Bains ਸਾਹਿਬ, ਅੱਜ ਡੋਰ ਟੂ ਡੋਰ ਕਰਿਆ ਵਾਰਡ ਨੰਬਰ ਬਿਆਲੀ ਦੇ ਵਿੱਚ, ਕਿੱਦਾਂ ਦਾ ਹੁੰਗਾਰਾ ਮਿਲਿਆ ਲੋਕਾਂ
ਜ਼ਬਰਦਸਤ ਪਿਆਰ ਹੈ ਲੋਕਾਂ ਦਾ। ਮੋਰ ਓਵਰ ਤਿੰਨ ਸਾਲ ਲੋਕਾਂ ਨੇ ਬਦਲਾਵ ਪਾਰਟੀ ਜਿਹੜੀ ਆ, ਮੈਂ ਤਾਂ ਸਲੇਡਾ ਪਾਰਟੀ ਕਹਿ ਦਿੰਦਾ ਵੀ ਇਹਦਾ ਦੇਖ ਲਿਆ ਇਹਨਾਂ ਨੇ ਲੋਕਾਂ ਨਾਲ ਕੀਤਾ ਕੀ ਹੈ।
ਜੀ,
ਲੋਕ ਕਰਪਸ਼ਨ ਦੀ ਚੱਕੀ 'ਚ ਪਿਸ ਰਹੇ ਆ, ਕੋਈ ਬਾਂਹ ਫੜਨ ਵਾਲਾ ਨਹੀਂ ਗਾ। ਇਸ ਕਰਕੇ ਲੋਕਾਂ ਨੇ ਇਹ ਬਦਲਾਵ ਪਾਰਟੀ ਤੋਂ ਖਹਿੜਾ ਛੁਡਾਉਣ ਛੁਡਾਉਣ ਵਾਸਤੇ ਇਹ Trailer ਦਿਖਾਉਣਾ ਜਿਹੜਾ Nagar Nigam ਹੈ। ਪੂਰੀ ਫਿਲਮ ਜਿਹੜੀ ਉਹ ਦੋ ਹਜ਼ਾਰ ਸਤਾਈ 'ਚ ਚੱਲੂਗੀ। ਸੋ ਮੈਂ ਗੁਰੂ ਦਾ ਸ਼ੁਕਰੀਆ ਅਦਾ ਕਰਦਾ, ਸੰਗਤ ਦਾ ਰੁਝਾਨ ਆ ਕਿ Nagar Nigam ਦੀ ਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਤੇ ਮੇਅਰ ਕਾਂਗਰਸ ਪਾਰਟੀ।
ਪੰਜਾਬ ਦੇ ਵਿੱਚ ਦੇਖੀਏ ਜਿੱਥੇ ਜਿੱਥੇ ਵੀ ਐਮਸੀ ਦੀਆਂ ਚੋਣਾਂ ਨੇ, ਜਿੱਦਾਂ ਆਪਣੇ ਪਟਿਆਲੇ ਦੇ ਵਿੱਚ ਕਾਫੀ ਧੱਕਾ ਹੋਇਆ, ਨਾਮਜ਼ਦਗੀ ਪੇਪਰਾਂ ਨੂੰ ਲੈ ਕੇ ਕਾਫੀ ਧੱਕਾ ਹੋਇਆ, ਕਈਆਂ ਨੂੰ ਪੇਪਰ ਭਰਨ ਨਹੀਂ ਦਿੱਤੇ, ਕਈਆਂ ਦੇ ਰੱਦ ਕਰਤੇ ਧੱਕੇ ਦੇ ਨਾਲ।
ਮਾੜੀ ਪ੍ਰਥਾ ਹੈਗੀ ਆ ਡੈਮੋਕ੍ਰੇਸੀ ਦੀ ਰੂਟ ਸਰਪੰਚੀਆਂ ਤੇ ਲੋਕਲ ਬਾਡੀਜ਼। ਜੇ ਤੁਸੀਂ ਡੈਮੋਕ੍ਰੈਟਿਕ ਟਰੀ ਦੀ ਜੜ ਵੱਢ ਦਿਓਗੇ ਤਾਂ ਫਿਰ ਇਹ ਲੋਕਤੰਤਰਿਕ ਦਰਖਤ ਹਰਾ ਕਿਵੇਂ ਰਹੂਗਾ? ਕਿ ਅਸੀਂ ਆਟੇ ਦੇ ਦੀਵੇ ਨਹੀਂ ਹੈਗੇ ਵੀ ਸਾਨੂੰ ਕੌਏ ਚੱਕੀ ਫਿਰਨ, ਕਾਂ ਚੱਕੀ ਫਿਰਨ। ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ। ਜੀ ਕਹਿਣਗੇ ਤੇ ਸੌ ਵਾਰੀ ਜੀ ਕਵਾਂਗੇ।
ਪੂਰੇ ਪੰਜਾਬ ਦੀ ਨਿਗਾਹ ਖਨੌਰੀ ਬਾਰਡਰ ਤੇ ਟਿਕੀ ਹੋਈ ਹੈ, ਕਿਉਂਕਿ ਪੰਜਾਬ ਦੀ ਜਿਹੜਾ ਅੰਨਦਾਤਾ ਹੈ ਉਹ ਕਾਫੀ ਦਿਨਾਂ ਤੋਂ, ਪਿਛਲੇ ਬਾਈ ਦਿਨਾਂ ਤੋਂ, ਅੱਜ ਬਾਈਵਾਂ ਦਿਨ ਹੈ, ਪਿਛਲੇ ਬਾਈ ਦਿਨਾਂ ਤੋਂ ਜਿਹੜਾ ਅੰਨ ਛੱਡੀ ਬੈਠਾ। ਕਿਵੇਂ ਦੇਖਦੇ ਹੋ, ਸਰਕਾਰ ਚੁੱਪੀ ਧਾਰੀ ਬੈਠੀ?
ਮੰਤਰੀ ਦਾ ਓ ਐਸ ਡੀ, ਆਮ ਆਦਮੀ ਪਾਰਟੀ ਦਾ ਲੀਡਰ ਬਸ ਵਰਸਟ ਬਰਸਟ ਨੇ ਕੀ ਬਿਆਨ ਦਿੱਤਾ ਸੀ? ਕਹਿੰਦਾ ਇਹ ਚੀਚੀ ਨੂੰ ਚੀਰਾ ਦੇ ਕੇ ਇਹ ਕਿਸਾਨ ਆਗੂ ਸ਼ਹੀਦ ਬਣਨ ਦੇ ਚੱਕਰਾਂ 'ਚ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਬੀਜੇਪੀ ਨੇ ਤਾਂ ਮਾੜਾ ਕਿਸਾਨ ਦਾ ਕੀਤਾ ਹੀ ਕੀਤਾ, ਇਹ ਜੱਗ ਜ਼ਾਹਿਰ ਆ। ਤੁਸੀਂ ਕੀ ਦਿੱਤਾ ਕਿਸਾਨ ਨੂੰ? ਤੁਸੀਂ ਦਿੱਤਾ ਕੁਛ ਨਹੀਂ। ਜ਼ਖਮਾਂ ਤੇ ਨਮਕ ਛਿੜਕਣ ਵਾਸਤੇ ਮੂੰਹ ਦੀ ਬਵਾਸੀਰ ਤੁਹਾਨੂੰ ਹੋ ਗਈ। ਤੁਸੀਂ ਡੱਲੇਵਾਲ ਤੇ ਪੰਧੇਰ ਵਰਗਿਆਂ ਨੂੰ ਕਹੋ ਇਹ ਚੀਚੀ ਨੂੰ ਚੀਰਾ ਦੇ ਕੇ ਸ਼ਹੀਦ ਬਣਨ ਦੇ ਚੱਕਰਾਂ 'ਚ, ਸ਼ਰਮ ਆਉਣੀ ਚਾਹੀਦੀ ਹੈ ਇੱਦਾਂ ਦੀ ਪਾਰਟੀ ਦੇ ਲੀਡਰਾਂ ਨੂੰ।
ਲਗਾਤਾਰ ਜਿਹੜਾ ਪੰਜਾਬ ਦੇ ਵਿੱਚ ਹੁਣ ਐਮਸੀ ਦੀਆਂ ਚੋਣਾਂ ਦਾ ਜਿਹੜਾ ਮਾਹੌਲ ਹੈ ਭਖਿਆ ਹੋਇਆ, ਲੁਧਿਆਣੇ ਦੇ ਵਿੱਚ ਜਿਹੜਾ ਹੁਣ ਚੋਣ ਪ੍ਰਚਾਰ ਆ ਪੂਰੇ ਜ਼ੋਰਾਂ ਤੇ ਆ। ਸਾਡੇ ਨਾਲ ਬੈਂਸ ਸਾਹਿਬ ਮੌਜੂਦ ਨੇ। ਬੈਂਸ ਸਾਹਿਬ, ਅੱਜ ਡੋਰ ਟੂ ਡੋਰ ਕਰਿਆ ਵਾਰਡ ਨੰਬਰ ਬਿਆਲੀ ਦੇ ਵਿੱਚ, ਕਿੱਦਾਂ ਦਾ ਹੁੰਗਾਰਾ ਮਿਲਿਆ ਲੋਕਾਂ ਦਾ?
ਜ਼ਬਰਦਸਤ ਪਿਆਰ ਹੈ ਲੋਕਾਂ ਦਾ ਮੋਰ ਓਵਰ ਤਿੰਨ ਸਾਲ ਲੋਕਾਂ ਨੇ ਬਦਲਾਵ ਪਾਰਟੀ ਜਿਹੜੀ ਆ, ਮੈਂ ਤਾਂ ਸਲੇਡਾ ਪਾਰਟੀ ਕਹਿ ਦਿੰਦਾ ਵੀ ਇਹਦਾ ਦੇਖ ਲਿਆ ਇਹਨਾਂ ਨੇ ਲੋਕਾਂ ਨਾਲ ਕੀਤਾ ਕੀ ਹੈ।
ਜੀ। ਜੀ, ਜੀ।
ਲੋਕ ਕਰਪਸ਼ਨ ਦੀ ਚੱਕੀ 'ਚ ਪਿਸ ਰਹੇ ਆ, ਕੋਈ ਬਾਂਹ ਫੜਨ ਵਾਲਾ ਨਹੀਂ ਗਾ। ਇਸ ਕਰਕੇ ਲੋਕਾਂ ਨੇ ਇਹ ਬਦਲਾਵ ਪਾਰਟੀ ਤੋਂ ਖਹਿੜਾ ਛੁਡਾਉਣ ਛੁਡਾਉਣ ਵਾਸਤੇ ਇਹ Trailer ਦਿਖਾਉਣਾ ਜਿਹੜਾ Nagar Nigam ਹੈ। ਪੂਰੀ ਫਿਲਮ ਜਿਹੜੀ ਉਹ ਦੋ ਹਜ਼ਾਰ ਸਤਾਈ 'ਚ ਚੱਲੂਗੀ।
ਸੋ ਮੈਂ ਗੁਰੂ ਦਾ ਸ਼ੁਕਰੀਆ ਅਦਾ ਕਰਦਾ, ਸੰਗਤ ਦਾ ਰੁਝਾਨ ਆ ਕਿ Nagar Nigam ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਤੇ ਮੇਅਰ ਕਾਂਗਰਸ ਪਾਰਟੀ ਦਾ।
ਜੀ ਬੈਂਸ ਸਾਹਿਬ, ਜਿਵੇਂ ਪੂਰੇ ਪੰਜਾਬ ਦੇ ਵਿੱਚ ਦੇਖੀਏ, ਜਿੱਥੇ ਜਿੱਥੇ ਵੀ ਐਮਸੀ ਦੀਆਂ ਚੋਣਾਂ ਨੇ, ਜਿੱਦਾਂ ਆਪਣੇ ਪਟਿਆਲੇ ਦੇ ਵਿੱਚ ਕਾਫੀ ਧੱਕਾ ਹੋਇਆ, ਨਾਮਜ਼ਦਗੀ ਪੇਪਰਾਂ ਨੂੰ ਲੈ ਕੇ ਕਾਫੀ ਧੱਕਾ ਹੋਇਆ, ਕਈਆਂ ਨੂੰ ਪੇਪਰ ਭਰ ਨਹੀਂ ਦਿੱਤੇ, ਕਈਆਂ ਦੇ ਰੱਦ ਕਰਤੇ ਧੱਕੇ ਦੇ ਨਾਲ।
ਸੋ ਇਹ ਮਾੜੀ ਪ੍ਰਥਾ ਹੈਗੀ ਆ ਡੈਮੋਕ੍ਰੇਸੀ ਦੀ ਰੂਟ ਜੀ ਸਰਪੰਚੀਆਂ ਤੇ ਲੋਕਲ ਬਾਡੀਜ਼। ਜੇ ਤੁਸੀਂ ਡੈਮੋਕ੍ਰੈਟਿਕ ਟਰੀ ਦੀ ਜੜ ਵੱਢ ਦਿਓਗੇ ਤਾਂ ਫਿਰ ਇਹ ਲੋਕਤੰਤਰਿਕ ਦਰਖਤ ਹਰਾ ਕਿਵੇਂ ਰਹੂਗਾ? ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਆਟੇ ਦੇ ਦੀਵੇ ਨਹੀਂ ਹੈਗੇ ਵੀ ਸਾਨੂੰ ਕੌਏ ਚੱਕੀ ਫਿਰਨ, ਕਾਂ ਚੱਕੀ ਫਿਰਨ। ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ। ਜੀ ਕਹਿਣਗੇ ਤੇ ਸੌ ਵਾਰੀ ਜੀ ਕਵਾਂਗੇ। ਕੋਈ ਧੱਕੇ ਵਾਲੀ ਗੱਲ ਹੋਊਗੀ ਤਾਂ ਉਹਦਾ ਮੂੰਹ ਤੋੜ ਜਵਾਬ ਦੇਣਾ ਵੀ ਸਾਨੂੰ ਆਉਂਦਾ। ਸੋ ਲੋਕਾਂ ਨੇ ਵੋਟ ਪਾਉਣੀ ਹੈ ਫ੍ਰੀ ਐਂਡ ਫੇਅਰ। ਤੇ ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ ਵੀ Nagar Nigam Trailer ਆ, ਅਸਲੀ ਫਿਲਮ ਦੋ ਹਜ਼ਾਰ ਸਤਾਈ 'ਚ Nagar Nigam ਮੇਅਰ ਲੁਧਿਆਣਾ ਦਾ ਕਾਂਗਰਸ ਪਾਰਟੀ ਦਾ ਬਣੂਗਾ।
ਜੇ ਬੈਂਸ ਸਾਹਿਬ ਆਪਾਂ ਦੇਖੀਏ ਕਿ ਪੂਰੇ ਪੰਜਾਬ ਦੀ ਨਿਗਾਹ ਖਨੌਰੀ ਬਾਰਡਰ ਤੇ ਟਿਕੀ ਹੋਈ ਹੈ, ਕਿਉਂਕਿ ਪੰਜਾਬ ਦੀ ਜਿਹੜਾ ਅੰਨਦਾਤਾ ਹੈ ਉਹ ਕਾਫੀ ਦਿਨਾਂ ਤੋਂ, ਪਿਛਲੇ ਬਾਈ ਦਿਨਾਂ ਤੋਂ, ਅੱਜ ਬਾਈਵਾਂ ਦਿਨ ਹੈ, ਪਿਛਲੇ ਬਾਈ ਦਿਨਾਂ ਤੋਂ ਜਿਹੜਾ ਅੰਨ ਛੱਡੀ ਬੈਠਾ, ਕਿਵੇਂ ਦੇਖਦੇ ਹੋ ਸਰਕਾਰ ਚੁੱਪੀ ਧਾਰੀ ਬੈਠੀ ਹੈ?
ਮੈਂ ਸਭ ਤੋਂ ਪਹਿਲਾਂ ਸਤਿਕਾਰਯੋਗ ਸਾਡੇ ਕਿਸਾਨ ਲੀਡਰ ਦੀ ਸਿਹਤਯਾਬੀ ਦੀ ਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਜਿਹੜੇ ਮਰਨ ਵਰਤ 'ਤੇ ਬੈਠੇ ਆ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਤੇ ਦੂਸਰਾ ਨੰਬਰ ਤੁਹਾਨੂੰ ਯਾਦ ਹੋਣਾ, ਮੁੱਖ ਮੰਤਰੀ ਦਾ ਓ ਐਸ ਡੀ, ਆਮ ਆਦਮੀ ਪਾਰਟੀ ਦਾ ਲੀਡਰ ਬਸ ਵਰਸਟ ਬਰਸਟ ਨੇ ਕੀ ਬਿਆਨ ਦਿੱਤਾ ਸੀ? ਕਹਿੰਦਾ ਇਹ ਚੀਚੀ ਨੂੰ ਚੀਰਾ ਦੇ ਕੇ ਇਹ ਕਿਸਾਨ ਆਗੂ ਸ਼ਹੀਦ ਬਣਨ ਦੇ ਚੱਕਰਾਂ 'ਚ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਤੁਸੀਂ ਕੀ ਦਿੱਤਾ? ਕੇਂਦਰ ਦੇ ਉੱਤੇ ਬਾਅਦ 'ਚ ਰੰਜ ਕਰ ਲੈਂਦੇ, ਤੁਸੀਂ ਕੀ ਦਿੱਤਾ ਕਿਸਾਨ ਨੂੰ? ਕੇਂਦਰ ਨੇ ਤਾਂ ਮਾੜਾ ਕੀਤਾ ਹੀ ਕੀਤਾ, ਜੱਗ ਜ਼ਾਹਰ ਆ। ਬੀਜੇਪੀ ਨੇ ਤਾਂ ਮਾੜਾ ਕਿਸਾਨ ਦਾ ਕੀਤਾ ਹੀ ਕੀਤਾ, ਇਹ ਜੱਗ ਜ਼ਾਹਰ ਆ। ਤੁਸੀਂ ਕੀ ਦਿੱਤਾ ਕਿਸਾਨ ਨੂੰ? ਤੁਸੀਂ ਦਿੱਤਾ ਕੁਛ ਨਹੀਂ, ਜ਼ਖਮਾਂ 'ਤੇ ਨਮਕ ਛਿੜਕਣ ਵਾਸਤੇ ਮੂੰਹ ਦੀ ਬਵਾਸੀਰ ਤੁਹਾਨੂੰ ਹੋ ਗਈ। ਤੁਸੀਂ ਡੱਲੇਵਾਲ ਤੇ ਪੰਧੇਰ ਵਰਗਿਆਂ ਨੂੰ ਕਹੋ ਇਹ ਚੀਚੀ ਨੂੰ ਚੀਰਾ ਦੇ ਕੇ ਸ਼ਹੀਦ ਬਣਨ ਦੇ ਚੱਕਰਾਂ 'ਚ ਸ਼ਰਮ ਆਉਣੀ ਚਾਹੀਦੀ ਹੈ ਇੱਦਾਂ ਦੀ ਪਾਰਟੀ ਦੇ ਲੀਡਰਾਂ ਨੂੰ।
ਜੀ ਬੈਂਸ ਸਾਹਿਬ, ਜਿੱਦਾਂ ਰਾਜਨੀਤਿਕ ਪਾਰਟੀਆਂ ਲਗਾਤਾਰ ਮਾਨ ਸਾਹਿਬ ਤੇ ਇਲਜ਼ਾਮ ਲਾਉਂਦੀਆਂ ਸੀ ਕਿ ਇਹ ਲਗਾਤਾਰ ਜਿਹੜੇ ਬਾਹਰੋਂ ਆ ਕੇ ਜਿੰਨੀ ਵੀ ਲੋਕਲ ਬੋਡੀ ਆ ਉਹਨਾਂ ਦੀ, ਚਾਹੇ ਉਹਨਾਂ ਦੇ ਓ ਐਸ ਡੀ ਨੇ, ਚਾਹੇ ਸਲਾਹਕਾਰ ਨੇ, ਚਾਹੇ ਵਿੱਤੀ ਸਲਾਹਕਾਰ ਨੇ, ਸਾਰੇ ਦਿੱਲੀਓਂ ਭੇਜੇ ਜਾ ਰਹੇ। ਕਹਿੰਦੇ ਇਹ ਸਿਰਫ ਇੱਕ ਡੰਮੀ ਕੈਂਡੀਡੇਟ, ਡੰਮੀ ਸੀ ਐਮ ਬਣਾ ਕੇ ਬੈਠਾ।
ਇਹ ਕਠਪੁਤਲੀ ਸਰਕਾਰ ਹੈ ਦੋਸਤ ਇਹ
ਜੀ।
ਤੇ ਜਿੱਦਣ ਇਹਨਾਂ ਨੇ ਟੇਕ ਓਵਰ ਕੀਤਾ, ਸਰਕਾਰ ਬਣੀ, ਪੰਜਾਬ ਤੇ ਕਰਜ਼ਾ ਕੀ ਸੀ ਤੇ ਅੱਜ ਕੀ ਹੈ? ਤਕਰੀਬਨ ਦੋ ਲੱਖ ਕਰੋੜ ਰੁਪਏ ਕਰਜ਼ੇ ਤੋਂ ਵੱਧ ਕੇ ਅੱਜ ਚਾਰ ਲੱਖ ਕਰੋੜ ਰੁਪਏ ਦੇ ਅੱਟੇ ਵੱਟੇ ਕਰਜ਼ਾ ਹੋ ਗਿਆ। ਡੰਮੀ ਸਰਕਾਰ, ਕਠਪੁਤਲੀ ਸਰਕਾਰ, ਪੰਜਾਬ ਦੇ ਲੋਕਾਂ ਦੇ ਦਿੱਤੇ ਟੈਕਸਾਂ ਦੇ ਰੁਪਈਏ ਦਾ ਘਾਣ ਕੀਤਾ ਜਾ ਰਿਹਾ। ਗੁਜਰਾਤ 'ਚ ਚੋਣ ਲੜਨੀ ਆ, ਪੈਸੇ ਕਿੱਥੋਂ ਜਾਣੇ ਆ? ਪੰਜਾਬ ਤੋਂ।
ਰਾਜਸਥਾਨ, ਹਿਮਾਚਲ, ਹਰਿਆਣਾ ਚੋਣਾਂ ਲੜਨੀਆਂ, ਪਾਰਟੀ ਦਾ ਝਾੜੂ ਦਾ ਪ੍ਰਚਾਰ ਪ੍ਰਸਾਰ, ਪੈਸਾ ਕਿੱਥੋਂ ਜਾਣਾ? ਪੰਜਾਬ ਤੋਂ। ਆਪਣਾ ਮਾਰੂ ਤੇ ਛਾਵੇਂ ਸਿੱਟੂ, ਇਹ ਸਾਡੇ ਬਜ਼ੁਰਗਾਂ ਦੀਆਂ ਕਹਾਵਤਾਂ ਨੇ। ਜਿਹੜਾ ਪੰਜਾਬ ਦਾ ਹੀ ਨਹੀਂ, ਪੰਜਾਬ ਦੇ ਨਾਲ ਲਗਾਅ ਹੀ ਕੋਈ ਨਹੀਂ, ਉਹਨੇ ਤਾਂ ਬਸਤੀ ਸਮਝਿਆ ਪੰਜਾਬ ਨੂੰ ਤੇ ਸਾਰੇ ਕਠਪੁਤਲੀ ਬਣੇ ਹੋਏ ਆ ਉਹਦੀ। ਅਫਸੋਸ ਹੈ, ਇਸੇ ਕਰਕੇ ਲੋਕ ਬਰਖਲਾਫਤ, ਬਾਈ ਇਲੈਕਸ਼ਨ ਕੋਈ ਫ੍ਰੀ ਐਂਡ ਫੇਅਰ ਨਹੀਂ ਹੁੰਦਾ, ਸਰਕਾਰ ਬਨਾਮ ਆਮ ਵੋਟਰ ਹੋ ਜਾਂਦਾ ਕੰਮ। ਲੋਕ ਸਭਾ ਹੋ ਕੇ ਗਈਆਂ ਨਾ, ਤੇ ਇਹਨਾਂ ਨੂੰ ਦਿਨੇ ਤਾਰੇ ਦਿਖਾਏ ਆ ਨਾ ਕਾਂਗਰਸ ਨੇ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਦਿਨੇ ਚਿੱਟੇ ਦਿਨ ਦੇ ਵਿੱਚ ਲੋਕ ਇਹਨਾਂ ਨੂੰ ਫਿਰ ਤਾਰੇ ਦਿਖਾ ਦੇਣਗੇ।
ਜਿਵੇਂ ਲੋਕ ਸਭਾ 'ਚ ਚੜ੍ਹਦੀ ਕਲਾ ਹੋਈ ਸੀ, ਉਵੇਂ ਚੜ੍ਹਦੀ ਕਲਾ ਹੋਊਗੀ ਇਸ ਵਾਰ ਵੀ?
ਪੱਕਾ ਸੌ ਪਰਸੈਂਟ ਚੜ੍ਹਦੀ ਕਲਾ, ਬਾਬੇ ਦੀ ਕਿਰਪਾ, ਲੋਕਾਂ ਦਾ ਰੁਝਾਨ। ਇਹ ਗੱਪਾਂ ਮਾਰਨ ਵਾਲੇ ਲੋਕਾਂ ਤੋਂ ਵੋਟਰ ਨੇ ਮਨ ਬਣਾ ਲਿਆ, ਖਹਿੜਾ ਛਡਾਉਣਾ ਹੀ ਛਡਾਉਣਾ।
ਸੋ ਧੰਨਵਾਦ ਜੀ ਸਮਾਂ
ਬ੍ਰਦਰ।